ਮੈਂ ਹਰਵਿੰਦਰ ਸਿੰਘ ਮਸਾਣੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਂਝੇ ਸੱਦੇ ਦੇ ਉੱਤੇ ਪੰਜਾਬ ਬੰਦ ਦੀ ਕਾਰਨ ਨੂੰ ਲੈ ਕੇ ਪ੍ਰਚਾਰ ਮੁਹਿੰਮ ਜਿਹੜੀ ਆ ਅੱਜ ਬਟਾਲਾ ਸ਼ਹਿਰ ਚ ਨਹੀਂ ਪੂਰੇ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਸ਼ੁਰੂ ਹੋਈ ਆ ਜਿਸ ਦੇ ਸਦਰੰਭ ਵਿੱਚ ਇਹ ਗੱਲ ਸਪਸ਼ਟ ਹੈ ਕਿ ਲਗਭਗ 10 ਮਹੀਨਿਆਂ ਤੋਂ ਸ਼ੰਭੂ ਬਾਡਰ ਤੇ 13 ਮਹੀਨੇ ਦਿੱਲੀ ਅੰਦੋਲਨ ਚੱਲਣ ਦੇ ਬਾਵਜੂਦ ਸਰਕਾਰ ਮੰਨੀਆਂ ਹੋਈਆਂ ਮੰਗਾਂ ਜੁਮਲੇਬਾਜੀ ਦੇ ਤਹਿਤ ਕੀ ਮੰਨਨ ਮੰਗਾ ਮੰਨ ਲਈਆਂ ਤੇ ਉਸ ਤੋਂ ਬਾਅਦ ਮੁੱਕਰ ਜਾਣਾ ਤੇ ਉਸ ਤੋਂ ਬਾਅਦ ਫਰੇਬ ਦੇ ਤਹਿਤ 32ਵੇਂ ਦਿਨ 'ਚ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੀ ਸਿਹਤ ਤੇ ਚਿੰਤਾ ਪ੍ਰਗਟਾਉਣਾ ਤੇ ਮੰਗਾ ਬਾਰੇ ਕੋਈ ਗੱਲ ਨਾ ਕਰਨੀ ਤੇ ਉਹਦੇ ਨਾਲ ਸੂਬਾ ਸਰਕਾਰ ਨੂੰ ਭਾਈਵਾਲੀ ਦੇ ਵਿੱਚ ਨਿਭਣਾ ਦੇ ਵਿਰੋਧ ਦੇ ਵਿੱਚ ਪੰਜਾਬបាន ਦਾ ਸੱਦਾ ਜਿਹੜਾ ਹੈ ਉਹ 30 ਦਸੰਬਰ ਦਾ ਦਿੱਤਾ ਜਾ ਰਿਹਾ ਔਰ ਹਰ ਦੁਕਾਨਦਾਰ ਛੋਟਾ ਵਪਾਰੀ ਫਲ ਫਰੂਟ ਵਾਲਾ ਸਬਜੀ ਵਾਲਾ ਟਰਾਂਸਪੋਰਟ ਵਾਲਾ ਸਾਰਿਆਂ ਨੂੰ ਬੇਨਤੀ ਕੀਤੀ ਜਾ ਰਹੀ ਆ ਕੀ ਇਹ ਜੰਗ ਕੇਵਲ ਕਿਸਾਨ ਤੇ ਮਜ਼ਦੂਰ ਦੀ ਐਮਐਸਪੀ ਤੱਕ ਸੀਮਿਤ ਨਹੀਂ ਆ ਹਰ ਉਹ ਮਨੁੱਖ ਜਿਹਨੂੰ ਪੇਟ ਲੱਗਾ ਹੋਇਆ ਆ ਜਿਨੇ ਆਪਣੀ ਜੀਵਿਕਾ ਚਲਾਉਣੀ ਆ ਜਿਹੜਾ ਆਪ ਦਾ ਤੇ ਆਪਦੇ ਬੱਚਿਆਂ ਦਾ ਭਵਿੱਖ ਇਸ ਸੂਬੇ ਇਸ ਦੇਸ਼ ਦੇ ਵਿੱਚ ਦੇਖਣਾ ਚਾਹੁੰਦਾ ਤਾਂ ਇਹ ਸਕਾਰਪੋਰੇਟ ਦੀਆਂ ਨੀਤੀਆਂ ਦੇ ਖਿਲਾਫ ਸਾਨੂੰ ਡਟ ਕੇ ਖੜੂਣਾ ਪੈਣਾ ਆ ਪੰਜਾਬ ਬੰਦ ਨੇ ਮਾਇਨੇ ਕੀ ਨੇ ਕੀ ਕੀ ਬੰਦ ਨੇ ਪੰਜਾਬ ਬੰਦ ਦੇ ਵਿੱਚ ਲਗਭਗ ਹਰ ਵਰਗ ਟਰਾਂਸਪੋਰਟ ਵਿਭਾਗ ਤੋਂ ਵਿਦਿਆਰਥੀ ਯੂਨੀਅਨ ਛੋਟੇ ਇਲੈਕਟ੍ਰਿਕ ਟਰੱਕ ਯੂਨੀਅਨ ਮਿਨੀ ਬੱਸ ਆਪਰੇਟਰ ਯੂਨੀਅਨ ਔਰ ਸਾਡੇ ਜਿਹੜੇ ਸਬਜੀ ਮੰਡੀ ਵਾਲੇ ਜਿਹਨੇ ਖਾਸ ਕਰਕੇ ਵਪਾਰੀ ਵਰਗ ਜਿਹੜਾ ਆ ਉਹਨਾਂ ਨੇ ਖੁੱਲ ਕੇ ਇਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹਿਲ ਕੀਤੀ ਹੈ ਜੀ ਬਾਕੀ ਕੱਦ ਪੰਜਾਬ ਬੰਦ ਹੋਏਗਾ ਹਾਂ ਬਿਲਕੁਲ ਸਾਫ ਲੱਗਦਾ ਹੈ ਕਿ ਸਾਡੀ ਜਿਹੜੀ ਇਹ ਬੇਨਤੀ ਹੈ ਲੋਕ ਪ੍ਰਵਾਨ ਕਰਨਗੇ ਤੇ ਆਪਣੇ ਹਿੱਤਾਂ ਦੇ ਪ੍ਰਤੀ ਜਾਗਰੂਕ ਹੋਣ ਕੇ ਇੱਕ ਦਿਨ ਦਾ ਬੰਦ ਰੱਖ ਕੇ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਆਪਣਾ ਪ੍ਰੋਟੈਸਟ ਦਾਇਰ ਕਰਨਗੇ ਜੀ ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ ਪਹਿਲਾਂ ਵੀ ਦੇਸ਼ ਭੰਤ ਤੱਕ ਦੀਆਂ ਕਾਲਾਂ ਹੋਈਆਂ ਰੇਲਵੇ ਟਰੈਕ ਰੋਕੇਗੇ ਪਲੇਟਫਾਰਮਾਂ ਦੇ ਪ੍ਰੋਟੈਸਟ ਹੋ ਗਏ ਪੰਜਾਬ ਬੰਦ ਹੋ ਗਿਆ ਕੋਈ ਅਸਰ ਨਹੀਂ ਉਹ ਜ਼ੇਰ ਪੰਜਾਬ ਪਾਸ ਲੱਗਦਾ ਕੋਈ ਅਸਰ ਹੋਏ ਵੇਖੋ ਆਪਣਾ ਜਿਹੜਾ ਫਰਜ਼ ਵਾ ਉਹ ਆਪਾਂ ਪੂਰਾ ਕਰਨਾ ਕੇਂਦਰ ਸਰਕਾਰ ਜਿਹੜੀ ਵਿਕ ਚੁੱਕੀ ਆ ਉਹਨੂੰ ਨੀਂਦ ਤੋਂ ਜਗਾਉਣ ਵਾਸਤੇ ਇੱਥੇ ਹਰ ਵਰਗ ਨੂੰ ਜਗਾਉਣਾ ਚਾਹੁੰਦੇ ਆ ਭਈ ਭਾਈ ਜੇ ਤੁਸੀਂ ਅੱਜ ਨਾ ਜਾਗੇ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਵਾ ਤੁਹਾਡੀਆਂ ਨਸਲਾਂ ਤੇ ਫਸਲਾਂ ਜੜੀਆਂ ਵਾ ਇਹਨਾਂ ਨੇ ਤਬਾਹ ਕਰ ਦੇਣਾ ਪੂਰਾ ਕਾਰਪੋਰੇਟ ਇਥੇ ਸਤਾਪਤ ਹੋ ਜੂਗਾ ਛੋਟਾ ਰੇੜੀ ਫੜੀ ਦੁਕਾਨਦਾਰ ਕੋਈ ਨਹੀਂ ਬਚੂਗਾ ਸੋ ਇਸ ਕਰਕੇ ਸਾਡਾ ਜਿਹੜਾ ਕੰਮ ਆ ਅਸੀਂ ਪੰਜਾਬ ਜਿਹੜਾ ਵਾ ਹਮੇਸ਼ਾ ਅੱਗੇ ਵੱਧ ਕੇ ਲੜਿਆ ਵਾ 80% ਸ਼ਹੀਦیاں ਜਦੋਂ ਦੇਸ਼ ਆਜ਼ਾਦ ਕਰਾਇਆ ਅਸੀਂ ਦਿੱਤੀਆਂ ਵਾ ਤੇ ਅੱਜ ਵੀ ਪਿੱਛੇ ਨਹੀਂ ਹਟਾਂਗੇ ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜਿਹੜੀਆਂ ਜ਼ਮੀਨਾਂ ਦਿੱਤੀਆਂ ਅਸੀਂ ਥਾਲੀ 'ਚ ਪਰੋਸ ਕੇ ਨਹੀਂ ਇਹਨਾਂ ਨੂੰ ਦਾਂ ਜਿੰਨਾ ਚਿਰ ਜੀਂਦੇ ਆ ਐਦਾਂ ਨਹੀਂ ਦਾਂਗੇ ਸਾਨੂੰ ਮਾਰ ਕੇ ਜ਼ਮੀਨਾਂ ਲੈ ਜੇ ਸਾਡੀਆਂ ਵੱਖਰੀ ਗੱਲ ਆ ਲੱਗਦਾ ਕਿ ਪੰਦ ਤੋਂ ਬਾਅਦ ਸਰਕਾਰ ਕੋਈ बता देगी बुलाई जी बिल्कुल जी सरकार दी मजबूरी ਬਣਾ ਦੇਾਂਗੇ ਅੱਜ ਪੰਜਾਬ ਬੰਦਾ ਮੁੜ ਕੇ ਪੂਰਾ ਦੇਸ਼ ਵੀ ਬੰਦ ਹੋ ਸਕਦਾ ਉਹਨੂੰ ਵੱਡੇ ਅੱਗੇ ਤਿੱਖੇ ਅੰਦੋਲਨ ਹੋਰ ਕੀਤੇ ਜਾ ਸਕਦੇ ਆ ਕਿਉਂਕਿ ਅਸੀਂ ਲੋਕਾਂ ਦਾ ਸਮਰਥਨ ਹਾਸਲ ਲਗਾਤਾਰ ਕਰ ਰਹੇ ਆ ਜਿੱਦਾਂ ਟ੍ਰੇਨਾਂ ਜਾਮ ਕੀਤੀਆਂ ਵਾਂ ਕਿਤੇ ਆਸਾਂ ਤੋਂ ਪਰੇ ਲੋਕ ਨਿਕਲੇ ਆ ਤੇ ਆ ਵੀ ਤੁਸੀਂ ਪੰਜਾਬ ਬੰਦ ਦੇ ਵਿੱਚ ਵੇਖਿਓ ਤੁਸੀਂ ਕਿਤੇ ਪਹਿਲਾਂ ਨਾਲੋਂ ਕਾਲਾ ਨਾਲੋਂ ਕਿਤੇ ਲੋਕ ਜਿਹੜਾ ਅਵੇਅਰ ਹੋਣਗੇ ਕਿਉਂਕਿ 11 ਮਹੀਨੇ ਲਗਭਗ ਇਸ ਅੰਦੋਲਨ ਨੂੰ ਹੋ ਗਿਆ ਇਹ ਪੂਰਾ ਸਿਰੇ ਦਾ ਜ਼ਬਰ ਜਿਹੜਾ ਸਰਕਾਰ ਕਰ ਰਹੀ ਆ ਸਾਡੇ ਸਿੱਧੀਆਂ ਗੋਲੀਆਂ ਮਾਰ ਕੇ ਸਾਡੇ ਲੋਕਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਧੂਆਂ ਵਾਲੇ ਬਾਵਾਤਰੂ ਗੈਸ ਦੂਜੇ ਬੰਬ ਮਾਰ ਕੇ ਸਾਡੇ ਕਿਸਾਨ ਜਿਹੜੇ ਸੈਂਕੜੇ ਕਿਸਾਨ ਜਿਹੜੇ ਜ਼ਖਮੀ ਕੀਤੇ ਆ ਡੱਲੇਵਾਲ ਸਾਹਿਬ ਨੂੰ 33 ਦਿਨ ਅੱਜ ਹੋ ਗਏ ਆ ਮਰਨ ਵਾਲ ਤੇ ਬੈਠੇ ਸੋ ਲੋਕਾਂ ਨੂੰ ਕਹਿ ਰਹੇ ਭਾਈ ਉੱਠੋ ਤਗੜੇ ਹੋ ਕੇ ਆਪਾਂ ਜਿਹੜਾ ਕੇਂਦਰ ਸਰਕਾਰ ਦੀਆਂ ਜੜ੍ਹਾਂ ਹਲਾਈਏ